ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਦੀ ਬਾਲ ਲੀਲਾ। ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਗਟ ਹੀ ਅਵਤਾਰ ਹੋ ਕੇ ਆਏ ਹੋਏ ਸਨ। ਇਸ ਵਾਸਤੇ ਆਪ ਜੀ ਜਨਮ ਤੋਂ ਹੀ ਗੁਰੂ ਪਾਰਬ੍ਰਹਮ ਪਰਮੇਸ਼ਰ ਦਾ ਰੂਪ ਸਨ। ਆਪ ਜੀ ਦੇ ਬਾਲ ਚੋਜਾਂ ਤੋਂ ਪ੍ਰਗਟ ਹੁੰਦਾ ਹੈ ਕਿ ਆਪ ਜੀ ਵਿਸ਼ੇਸ਼ ਸ਼ਕਤੀਆਂ ਦੇ ਮਾਲਕ ਸਨ। ਜਿਸ ਸਥਾਨ ਤੇ ਆਪ ਜੀ ਆਪਣੀ ਉਮਰ ਦੇ ਬਾਲਾਂ ਨਾਲ ਖੇਡਦੇ ਹੁੰਦੇ ਸਨ, ਉੱਥੇ ਆਪ ਜੀ ਦੀ ਇਸ ਯਾਦ ਵਿੱਚ ਨਨਕਾਣਾ ਸਾਹਿਬ ਗੁਰਦੁਆਰਾ ਬਾਲ ਸਾਹਿਬ ਲੀਲਾ ਪ੍ਰਸਿੱਧ ਹੈ। ਬਾਲ ਲੀਲਾ ਦੀ ਨਵੰਗੀ। ਇੱਕ ਦਿਨ ਮਾਤਾ ਤ੍ਰਿਪਤਾ ਜੀ ਨੇ ਆਪ ਜੀ ਨੂੰ ਚੂਰੀ ਕੁੱਟ ਕੇ ਦਿੱਤੀ। ਆਪ ਜੀ ਚੂਰੀ ਵਾਲਾ ਕੌਲਾ ਲੈ ਕੇ ਬਾਹਰ ਬਾਲਕਾਂ ਵਿੱਚ ਖੇਡਣ ਚਲੇ ਗਏ। ਆਪ ਜੀ ਨੇ ਚੂਰੀ ਬਾਲਕਾਂ ਨਾਲ ਵੰਡ ਕੇ ਖਾ ਲਈ ਅਤੇ ਕੌਲਾ ਪਰ੍ਹਾਂ ਸੁੱਟ ਕੇ ਬਾਲਕਾਂ ਨਾਲ ਖੇਡਣ ਲੱਗ ਪਏ। ਖੇਡ ਕੇ ਜਦ ਘਰ ਵਾਪਸ ਆਏ ਤਾਂ ਮਾਤਾ ਜੀ ਨੇ ਪੁੱਛਿਆ, "ਕਾਕਾ, ਉਹ ਕੌਲਾ ਕਿੱਥੇ ਹੈ?" ਤਦ ਆਪ ਜੀ ਨੇ ਹੱਸ ਕੇ ਕਿਹਾ, "ਮਾਤਾ ਜੀ, ਕੌਲਾ ਤਾਂ ਬਾਹਰ ਬੱਚਿਆਂ ਦੀਆਂ ਖੇਡਾਂ ਵੇਖ ਰਿਹਾ ਹੈ।" ਮਾਤਾ ਜੀ ਨੇ ਜਦ ਗੁੱਸੇ ਨਾਲ ਵੇਖਿਆ ਤਾਂ ਆਪ ਜੀ ਨੇ ਅੱਖਾਂ ਨੀਵੀਆਂ ਪਾ ਲਈਆਂ। ਤਦ ਮਾਤਾ ਜੀ ਭੋਲੇ ਭਾਲੇ ਸੁੰਦਰ ਚਿਹਰੇ ਨੂੰ ਵੇਖ ਕੇ ਮੋਹਿਤ ਹੋ ਗਏ ਅਤੇ ਕੁੱਛੜ ਚੁੱਕ ਕੇ ਪਿਆਰ ਨਾਲ ਸਮਝਾਇਆ ਕਿ ਘਰ ਦੀਆਂ ਚੀਜ਼ਾਂ ਬਾਹਰ ਨਹੀਂ ਸੁੱਟੀਦੀਆਂ। ਇਸ ਤਰ੍ਹਾਂ ਹੀ ਗੁਰੂ ਜੀ ਘਰ ਦੀਆਂ ਕਈ ਚੀਜ਼ਾਂ ਬਾਹਰ ਬਾਲਕਾਂ ਨੂੰ ਦੇ ਆਉਂਦੇ ਸਨ, ਜਿਸ ਕਰਕੇ ਮਹਿਤਾ ਕਾਲੂ ਜੀ ਤੇ ਮਾਤਾ ਤ੍ਰਿਪਤਾ ਜੀ ਪੰਡਤ ਹਰਦਿਆਲ ਨੂੰ ਉਲਾਂਭੇ ਦਿੰਦੇ ਰਹਿੰਦੇ ਸਨ ਕਿ ਤੂੰ ਤੇ ਕਿਹਾ ਸੀ ਕਿ ਇਹ ਬਾਲਕ ਉਸ ਘਰ ਦਾ ਉਸਾਰੂ ਹੈ, ਘਰ ਨੂੰ ਬਣਾਵੇਗਾ, ਘਰ ਦਾ ਭਲਾ ਸੋਚੇਗਾ, ਪਰ ਇਹ ਤਾਂ ਘਰ ਦਾ ਉਜਾੜੂ ਹੈ, ਇਹ ਸਭ ਕੁਝ ਉਜਾੜ ਦਿੰਦਾ ਹੈ। ਪੰਡਤ ਨੇ ਕਿਹਾ, "ਮਹਿਤਾ ਜੀ, ਤੁਸੀਂ ਵੇਖੋਗੇ ਕਿ ਜੋ ਮੈਂ ਤੁਹਾਨੂੰ ਦੱਸਿਆ ਹੈ, ਉਹ ਠੀਕ ਸਹੀ ਨਿਬੇੜਾ ਕਰੇਗਾ, ਪਰ ਵਕਤ ਆਉਣ ਤੇ।" ਸੋ ਸਾਡੀ ਇਸ ਕਥਾ ਨੂੰ ਜ਼ਰੂਰ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।